ਦੋਸਤੋ, ਅੱਜ ਅਸੀਂ ਤੁਹਾਨੂੰ ਆਪਣੇ ਫਾਰਮ ਦੇ ਸਿੱਕਮ ਬੁੱਲ ਦੀ ਪਹਿਲਣ ਵਹਿੜ ਦੋ ਦੰਦ ਦਿਖਾਉਣ ਲੱਗੇ ਹਾਂ, ਜਿਹਨੂੰ ਕਿ ਸੂਈ ਨੂੰ 5 ਮਹੀਨੇ ਹੋ ਚੁੱਕੇ ਨੇ ਤੇ 2 ਮਹੀਨਿਆਂ ਦੀ ਅੱਗੋਂ ਇਹ ਗੱਭਣ ਹੈ ਤੇ 17 ਲੀਟਰ ਇਹਦੇ ਥੱਲੇ, 17-18 ਲੀਟਰ ਦੇ ਥੱਲੇ ਮਿਲਕ ਹੈ ਜੀ। ਤੇ ਤਾਜ਼ੀ ਸੂਈ ਨੇ ਇਹਨੇ ਸਾਡੇ ਕੋਲ ਪਹਿਲੇ ਸੂਏ ਦੇ ਵਿੱਚ 24-25 ਕਿਲੋ ਦੁੱਧ ਕੱਢਿਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਇਹ ਬਰੀਡ ਤਿਆਰ ਕਰੂਗੀ ਤੇ ਦੁੱਧ ਹੋਰ ਵੀ ਵਧੂਗੀ। ਤੇ ਇਸ ਵਾਰ ਦੀ ਇਹਦੀ ਫੀਮੇਲ ਕਾਫ ਸੀਗੀ ਤੇ ਹੁਣ ਅੱਗੇ ਇਹ ਵੈਪਸਨ ਬੁੱਲ ਤੋਂ ਪ੍ਰੈਗਨੈਂਟ ਹੈ। ਤੇ ਕੱਦ ਕਾਠ ਬਹੁਤ ਵਧੀਆ ਹੈ, ਸਰੀਰ BCS ਬਿਲਕੁਲ ਵਧੀਆ ਹੈ। ਤੇ ਇਹ ਵੈੜੀ for sale ਹੈ ਜੀ, ਅਸੀਂ ਰੱਖੀ ਹੋਈ। ਅਗਰ ਕਿਸੇ ਨੂੰ ਚਾਹੀਦੀ ਹੋਵੇ ਤਾਂ ਸਾਡੇ ਨੰਬਰ ਤੇ ਕੰਟੈਕਟ ਕਰਕੇ ਸਾਡੇ ਤੋਂ ਇਹ ਵੈੜੀ ਖਰੀਦ ਸਕਦਾ ਹੈ। 2 ਮਹੀਨਿਆਂ ਦੀ ਚੈੱਕ ਪਾਸ ਗੱਭਣ ਵੈੜੀ, ਦੋ ਦੰਦ, ਬਿਲਕੁਲ ਯੰਗ, ਨਵੀਂ ਜਨਰੇਸ਼ਨ ਦੇ ਵਿੱਚ ਬਹੁਤ ਸੁਧਰੀ ਹੋਈ ਬਰੀਡ। ਇਹਦੀ ਮਾਂ ਦਾ ਸਾਡੇ ਕੋਲ ਤੀਜੇ ਸੂਏ ਦੇ ਵਿੱਚ 35 ਲੀਟਰ ਦੁੱਧ ਸੀ ਫਾਰਮ ਤੇ, ਤੇ ਬਹੁਤ ਦੁੱਧ ਵਧੂਗੀ ਅਗਲੇ ਸੂਏ ਦੇ ਵਿੱਚ।